ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਪਹਿਲਾਂ ਆਪਾਂ ਤੁਹਾਡੇ ਨਾਮ ਬੋਲਦੇ ਹਾਂ। ਹਾਂਜੀ, ਤੇ ਪਲਵਿੰਦਰ ਕੌਰ ਪੱਟੀ ਤੋਂ ਬੋਲਦੇ ਹਾਂ। ਮੈਡਮ ਜੀ, ਮੇਰੇ ਮੱਥੇ ਤੇ ਲੈਣਾ। ਤੇ ਹਾਂਜੀ, ਤੁਹਾਡੇ ਜਿਵੇਂ ਆਪਾਂ ਹੁਣ ਮੈਨੂੰ ਇਸ ਤਰ੍ਹਾਂ ਪਤਾ ਨਹੀਂ ਵੀ ਕਿਸ ਤਰੀਕੇ ਦੀਆਂ ਤੁਹਾਡੇ ਲਾਈਨਾਂ ਪਈਆਂ ਨੇ, ਤੁਸੀਂ ਐਕਸਰਸਾਈਜ਼ ਕਰ ਸਕਦੇ ਹੋ। ਤੁਸੀਂ ਆਇਲ ਕੋਈ ਵੀ ਹੈ ਨਾ, ਜਿਵੇਂ ਆਪਾਂ ਹੋ ਗਿਆ ਕੋਕੋਨਟ ਦਾ ਹੋ ਗਿਆ ਆਇਲ ਜਾਂ ਮੱਖਣੀ ਮਲਾਈ, ਕੁਛ ਵੀ ਤੁਸੀਂ ਲੈ ਕੇ ਤੇ ਉਹਨੂੰ ਤੁਸੀਂ ਕੀ ਕਰਨਾ ਹੈ, ਮੈਂ ਤੁਹਾਨੂੰ ਦੱਸ ਦਿੰਨੀ ਹਾਂ ਕਿ ਚਲੋ ਮੈਨੂੰ ਇਹ ਹੁੰਦਾ ਕਿ ਮੈਂ ਜਿਹੜੀ ਵੀ ਭੈਣ ਮੈਨੂੰ ਕਮੈਂਟ ਕਰੇ ਮੈਂ ਉਹਦਾ ਜਵਾਬ ਦੇ ਦੇਵਾਂ, ਹਨਾ। ਵੀਡੀਓ ਲੰਬੀ ਤਾਂ ਜ਼ਰੂਰ ਹੋ ਜੂਗੀ। ਤੇ ਤੁਸੀਂ ਨਾ ਆਪਣੇ ਮੱਥੇ ਤੇ ਚੰਗੀ ਤਰ੍ਹਾਂ ਰਾਤ ਨੂੰ ਆਇਲ ਲਗਾ ਕੇ, ਮਤਲਬ ਉਹਨੂੰ ਇਦਾਂ ਡਰਾਈ ਨਹੀਂ ਰੱਖਣਾ, ਆਇਲ ਲਗਾ ਕੇ ਤੇ ਤੁਸੀਂ ਇਦਾਂ ਇਦਾਂ ਆਹ ਵਾਲੀ ਹੱਥਾਂ ਨਾਲ ਇਦਾਂ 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 ਤੁਸੀਂ ਨਾ ਇਹ ਵਾਲਾ ਮਸਾਜ ਡੇਲੀ ਕਰਿਆ ਕਰੋ ਤੇ ਚਲਾ ਜਾਊਗਾ। ਕੋਈ ਵੀ ਕੰਮ ਮੁਸ਼ਕਲ ਨਹੀਂ ਹੈਗਾ ਜੀ, ਜਦੋਂ ਆਪਾਂ ਟਰਾਈ ਕਰਾਂਗੇ ਤਾਂ ਜ਼ਰੂਰ ਜਾਣਗੀਆਂ। ਤੁਸੀਂ ਡੇਲੀ ਇਦਾਂ ਕਰਕੇ ਮੱਥੇ ਤੇ ਆਪਣੇ ਡੇਲੀ ਤੁਸੀਂ ਮਸਾਜ ਕਰਿਓ ਤੇ ਜ਼ਰੂਰ ਤੁਹਾਡੇ ਸਹੀ ਹੋ ਜਾਣਗੀਆਂ। ਤੁਸੀਂ ਦੇਖੋਗੇ ਕੋਈ ਪੰਦਰਾਂ ਵੀਹ ਦਿਨ ਮਹੀਨਾ ਕਰਕੇ ਤੁਹਾਨੂੰ ਲੱਗੂਗਾ ਕਿ ਹਾਂ ਮੈਨੂੰ ਠੀਕ ਆ ਹੋਣ ਲੱਗ ਪਿਆ ਏ। ਤੇ ਤੁਸੀਂ ਇਹ ਜ਼ਰੂਰ ਕਰਿਓ, ਕਿਉਂਕਿ ਡਰਾਈਨੈਸ ਹੋ ਜਾਂਦੀ ਹੈ ਜਦੋਂ ਆਪਣੇ ਲੂਜ਼ ਹੋ ਜਾਂਦੀ ਸਕਿਨ। ਇੱਕ ਤੁਸੀਂ ਮੈਂ ਪਹਿਲਾਂ ਵੀ ਉਹਦੇ ਦੱਸਿਆ ਸੀਗਾ, ਜਿਵੇਂ ਆਪਾਂ ਕਹਿ ਦਿੰਦੇ ਨਾ ਵੀ ਆਪਾਂ ਹਵਾ ਭਰਦੇ ਹਾਂ, ਫੂਕਾਂ ਮਾਰਦੇ ਹਾਂ। ਪਹਿਲਾਂ ਵਾਲੀਆਂ ਆਂਟੀਆਂ ਕੀ ਹੁੰਦਾ, ਚੁੱਲ੍ਹੇ 'ਚ ਫੂਕਾਂ ਮਾਰੀ ਜਾਂਦੀਆਂ ਸੀ, ਹੁਣ ਆਪਣਾ ਤਾਂ ਉਹ ਟਾਈਮ ਗਿਆ ਹਨਾ। ਤੇ ਤੁਸੀਂ ਫੂਕਾਂ ਜ਼ਰੂਰ ਮਾਰਿਆ ਕਰੋ। ਫਿਰ ਫੇਸ ਨੂੰ ਜਿਵੇਂ ਜਿਵੇਂ ਆਪਾਂ ਕਹਿੰਦੇ ਇੱਧਰ ਦੇਖਣਾ ਉੱਧਰ ਦੇਖਣਾ, ਉਹਦੇ ਨਾਲ ਵੀ ਇਹ ਵਾਲੀ ਐਕਸਰਸਾਈਜ਼ ਹੈ ਜਿਹੜੀ ਫੇਸ ਦੀ ਨਾ, ਤੇ ਬਹੁਤ ਵਧੀਆ ਚੀਜ਼ ਆ। ਉਹ ਆਪਾਂ ਦੇਖਣ ਨੂੰ ਐਂ ਲੱਗਦਾ ਵੀ ਇਹਦੇ ਨਾਲ ਕੀ ਹੋਣਾ ਹੈ, ਬਹੁਤ ਵਧੀਆ। ਜਿਹੜੀ ਆਪਣੀ ਆ ਲਾਫਿੰਗ ਲਾਈਨ ਹੋ ਜਾਂਦੀ, ਕਈਆਂ ਨੂੰ ਇਹ ਨਹੀਂ ਪਸੰਦ ਹੁੰਦੀ। ਤੁਸੀਂ ਦਿਨ ਵਿੱਚ ਦੀ ਪੰਦਰਾਂ ਤੋਂ ਵੀਹ ਫੂਕਾਂ ਮਾਰੋ ਡੇਲੀ ਤੇ ਤੁਹਾਡੇ ਲਾਫਿੰਗ ਲਾਈਨ ਖਤਮ ਹੋ ਜੂਗੀ। ਤੇ ਚਲੋ ਜੀ, ਆਪਾਂ ਅੱਗੇ ਕਮੈਂਟ ਦੇਖਦੇ ਹਾਂ। ਜਸ ਬਰਾੜ ਬੁਟੀਕ, ਬਹੁਤ ਬਹੁਤ ਧੰਨਵਾਦ ਜੀ। ਜਸਵਿੰਦਰ ਮਾਲਪੁਰ, ਬਹੁਤ ਬਹੁਤ ਧੰਨਵਾਦ ਜੀ। ਕੁਲਵਿੰਦਰ ਗਿੱਲ ਆਈਡੀ ਤੋਂ ਬਹੁਤ ਬਹੁਤ ਧੰਨਵਾਦ ਜੀ। ਨਾਜੀਆ ਖਾਨ ਸ਼ੇਰਪੁਰ ਤੋਂ ਬਹੁਤ ਬਹੁਤ ਧੰਨਵਾਦ ਜੀ। ਵੀਰਪਾਲ ਕੌਰ ਪਿੰਡ ਛਾਪੇ, ਬਹੁਤ ਬਹੁਤ ਧੰਨਵਾਦ ਜੀ।
ਏਕਮ ਸਿੰਘ ਦੀ ਆਈਡੀ ਤੋਂ ਗੋਨਿਆਣਾ ਆਕਲੀਆ ਕਲਾਂ, ਬਹੁਤ ਬਹੁਤ ਧੰਨਵਾਦ ਜੀ। ਰਮਨ ਸਰਪੰਚ ਆਈਡੀ ਤੋਂ ਆਪਾਂ ਨੂੰ ਕਮੈਂਟ ਆਇਆ, ਬਹੁਤ ਬਹੁਤ ਧੰਨਵਾਦ ਜੀ। ਸਵਰਨਜੀਤ ਕੌਰ, ਬਹੁਤ ਬਹੁਤ ਧੰਨਵਾਦ ਜੀ। ਕਰਮਜੀਤ ਕੌਰ, ਬਹੁਤ ਬਹੁਤ ਧੰਨਵਾਦ ਜੀ। ਤੇ ਠੀਕ ਹੈ ਜੀ, ਆਪਾਂ ਨੂੰ ਜਿਹੜੇ ਕਮੈਂਟ ਆਏ ਸੀ ਤੇ ਆਪਾਂ ਦੇਖ ਕੇ ਆਪਾਂ ਸਾਰੇ ਬੋਲ ਦਿੰਨੇ ਹੁੰਨੇ ਆ। ਤੇ ਠੀਕ ਹੈ ਜੀ, ਅੱਜ ਆਪਾਂ ਬਹੁਤ ਵਧੀਆ ਚੀਜ਼ ਦੱਸ ਰਹੇ ਹਾਂ ਤੁਹਾਨੂੰ ਤੇ ਤੁਸੀਂ ਨੋਟ ਕਰਕੇ ਰੱਖਿਓ ਤੇ ਬਹੁਤ ਵਧੀਆ ਫਾਇਦਾ ਤੁਹਾਨੂੰ ਬਹੁਤ ਹੋਊਗਾ। ਜਿਨ੍ਹਾਂ ਨੂੰ ਐ ਲੱਗਦਾ ਹੈ ਕਿ ਬੱਚਿਆਂ ਨੂੰ ਹੁੰਦਾ ਕਿ ਅਸੀਂ ਵਾਲ ਹਨਾ ਲੰਬੇ ਕਰਨੇ ਆ, ਸਾਡੇ ਵਾਲ ਭਾਰੇ ਹੋ ਜਾਣ। ਕਈ ਵਾਰ ਆਪਾਂ ਨੂੰ ਵੀ ਹੁੰਦਾ ਹੈ ਕਿ ਵਾਲ ਲੰਬੇ ਲੰਬੇ ਸੋਹਣੇ ਲੱਗਦੇ ਆ ਹਨਾ। ਤੇ ਤੁਸੀਂ ਕੀ ਕਰਨਾ, ਆਪਾਂ ਤਿੰਨ ਚੀਜ਼ਾਂ ਦੱਸਾਂਗੇ ਤੁਹਾਨੂੰ, ਬਹੁਤ ਆਸਾਨੀ ਦੇ ਨਾਲ ਮਿਲ ਜਾਣਗੀਆਂ। ਤੇ ਤੁਸੀਂ ਤਿੰਨ ਚੀਜ਼ਾਂ ਲਿਆ ਕੇ ਤੇ ਉਹ ਤਿਆਰ ਕਰਕੇ ਹਫਤੇ ਵਿੱਚ ਦੀ ਦੋ ਵਾਰ ਜ਼ਰੂਰ ਲਗਾ ਲਿਓ ਤੇ ਇੰਨਾ ਵਧੀਆ ਰਿਜ਼ਲਟ ਤੁਹਾਨੂੰ ਮਿਲੂਗਾ ਬਹੁਤ ਜ਼ਿਆਦਾ। ਕਈ ਵਾਰ ਇਹ ਹੁੰਦਾ, ਹਰ ਕਿਸੇ ਨੂੰ ਚਾਹਤ ਹੁੰਦੀ ਹੈ ਕਿ ਮੇਰੇ ਵਾਲ ਲੰਬੇ ਹੋਣ। ਦੇਖੋ ਜੀ, ਵਾਲਾਂ ਨਾਲ ਹੀ ਇੱਕ ਔਰਤ ਦਾ ਸ਼ਿੰਗਾਰ ਹੁੰਦਾ ਹਨਾ। ਜੇ ਆਪਣੇ ਵਾਲ ਸੋਹਣੇ ਆ, ਲੰਬੇ ਆ, ਤੇ ਅੱਧਾ ਸ਼ਿੰਗਾਰ ਤਾਂ ਆਪਣਾ ਇਹ ਹੋ ਜਾਂਦਾ ਹੈ। ਜਦੋਂ ਵਾਲ ਲੰਬੇ ਨਹੀਂ ਹੁੰਦੇ ਤੇ ਐਂ ਲੱਗਦਾ ਕਿ ਹਾਏ ਮੇਰੇ ਵਾਲ ਨਹੀਂ ਲੰਬੇ। ਕੋਈ ਗੁੱਤ ਅੱਜ ਕੱਲ੍ਹ ਜਿਵੇਂ ਰਿਵਾਜ ਹੈਗਾ ਨਾ, ਜਿਵੇਂ ਪਰਾਂਦੀ ਪਾਉਂਦੇ ਹਨਾ, ਉਹ ਬਹੁਤ ਸੋਹਣੀ ਹੁਣ ਚੱਲੀਆਂ ਜਿਵੇਂ ਰੈਡੀਮੇਡ ਪਰਾਂਦੀਆਂ, ਉਹ ਉੱਪਰ ਤੱਕ ਬਹੁਤ ਸੋਹਣੀ ਡੈਕੋਰੇਸ਼ਨ ਜੀ ਕਰਦੇ ਆ। ਜਾਂ ਆਪਾਂ ਵੈਸੇ ਜਦੋਂ ਕਿਤੋਂ ਤਿਆਰ ਹੁੰਨੇ ਆ ਤੇ ਉਹ ਵੀ ਹੁਣ ਵੀ ਫਲਾਵਰ ਜੇ ਚੱਲੇ ਹੋਏ ਆ, ਉਹ ਵੀ ਬਹੁਤ ਸੋਹਣੇ ਲੱਗਦੇ ਆ। ਜੇ ਆਪਾਂ ਜੂੜਾ ਕਰਨਾ ਤੇ ਉਹਦੇ ਵਿੱਚ ਵੀ ਆਪਾਂ ਕੋਈ ਅਸੈਸਰੀ ਲਾ ਲੈਂਦੇ ਹਨਾ, ਤੇ ਬਹੁਤ ਸੋਹਣਾ ਲੱਗਦਾ। ਵੱਡਾ ਸਾਰਾ ਜੂੜਾ ਹੋਵੇ ਤਾਂ ਸੋਹਣਾ ਲੱਗਦਾ ਏ। ਤੇ ਇੱਕ ਆਏਂ ਵੀ ਚਲੋ ਆਰਟੀਫਿਸ਼ਲ ਤਾਂ ਮਿਲਦੀਆਂ ਹੀ ਆ ਚੀਜ਼ਾਂ, ਪਰ ਜਿਹੜੀ ਚੀਜ਼ ਰੀਜਨਲ ਹੁੰਦੀ ਉਹ ਤਾਂ ਰੀਜਨਲ ਹੀ ਹੁੰਦੀ ਆ। ਜੇ ਆਪਾਂ ਖੁੱਲੇ ਛੱਡਣੇ ਵਾਲ ਸੋਹਣੇ ਲੱਗਦੇ ਆ, ਲੰਬੇ ਲੰਬੇ ਵਾਲ। ਲੰਬੇ ਵਾਲ ਕਰਨ ਵਾਸਤੇ ਆਪਾਂ ਤੁਹਾਨੂੰ ਤਿੰਨ ਚੀਜ਼ਾਂ ਦੱਸਦੇ ਹਾਂ, ਬਹੁਤ ਆਸਾਨੀ ਦੇ ਨਾਲ ਮਿਲ ਜਾਣਗੀਆਂ। ਤੇ ਇੱਕ ਤਾਂ ਹੋ ਗਿਆ ਜਿਵੇਂ ਐਲੋਵੀਰਾ ਦਾ ਅੱਜ ਕੱਲ੍ਹ ਆਪਣੇ ਘਰਾਂ ਦੇ ਵਿੱਚ ਹੀ ਬਹੁਤ ਜ਼ਿਆਦਾ ਹੁੰਦਾ ਹਨਾ। ਚਲੋ ਜੇ ਘਰੇ ਨਹੀਂ ਹੈਗਾ, ਤੁਸੀਂ ਕਿਸੇ ਆਂਢੀਆਂ ਗੁਆਂਢੀਆਂ ਤੋਂ ਲੈ ਕੇ ਆ ਸਕਦੇ ਹੋ, ਜ਼ਿਆਦਾ ਨਹੀਂ ਚਾਹੀਦਾ ਆਪਾਂ ਨੂੰ। ਇੱਕ ਮਤਲਬ ਪੀਸ ਕੱਟੇ ਹੋਣ ਐਡਾ ਕੁ ਟੁਕੜਾ ਮਿਲ ਜੇ ਬਹੁਤ ਵਾਧੂ ਆ। ਮੇਰੇ ਕੋਲ ਵਾਧੂ ਲੱਗਿਆ, ਜੇ ਭੈਣ ਨੂੰ ਚਾਹੀਦਾ ਹੋਵੇ ਕਿਸੇ ਨੂੰ ਤਾਂ ਮੈਥੋਂ ਲਿਜਾ ਸਕਦੇ ਹੋ ਤੁਸੀਂ। ਮੇਰੇ ਕੋਲੇ ਬਹੁਤ ਲੱਗਿਆ ਐਲੋਵੀਰਾ।
ਤੁਸੀਂ ਕੀ ਕਰਨਾ ਹੈ, ਤੁਹਾਨੂੰ ਮਤਲਬ ਇੱਕ ਕੌਲੀ ਕੱਟ ਕੇ ਉਹਨੂੰ ਪੀਸ, ਤੇ ਇੱਕ ਕੌਲੀ ਚਾਹੀਦੀ ਆਪਾਂ ਨੂੰ ਐਲੋਵੀਰਾ ਦੀ, ਸਣੇ ਛਿਲਕੇ, ਛਿਲਕਾ ਨਹੀਂ ਉਤਾਰਨਾ। ਤੇ ਫਿਰ ਤੁਸੀਂ ਇੰਨੇ ਕੁ ਹੋ ਜਾਣ ਬੇਰੀ ਦੇ ਪੱਤੇ। ਬੇਰੀ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਹਨਾ, ਬੇਰੀ ਹੁੰਦੀ ਹੈ ਜਿਹੜੇ ਗੋਲ ਬੇਰ ਲੱਗਦੇ ਆ। ਗੋਲ ਬੇਰਾਂ ਵਾਲੀ ਜੇ ਮਿਲ ਜੇ ਤਾਂ ਜ਼ਿਆਦਾ ਵਧੀਆ, ਦੇਸੀ ਬੇਰੀ ਜਿਹੜੀ ਹੁੰਦੀ ਹੈ। ਤੇ ਜੇ ਦੇਸੀ ਨਹੀਂ ਤਾਂ ਫਿਰ ਚਲੋ ਤੁਸੀਂ ਦੂਸਰੀ ਜਿਹੜੀ ਪੇਂਦੂ ਬੇਰਾਂ ਵਾਲੀ ਹੁੰਦੀ, ਤੁਸੀਂ ਉਹ ਵੀ ਪੱਤੇ ਯੂਸ ਕਰ ਸਕਦੇ ਹੋ। ਤੇ ਬਾਕੀ ਇਹ ਹੁੰਦਾ ਵੀ ਦੇਸੀ ਜਿਹੜੀਆਂ ਚੀਜ਼ਾਂ ਹੁੰਦੀਆਂ ਉਹ ਜ਼ਿਆਦਾ ਵਧੀਆ ਹੁੰਦੀਆਂ ਹਨਾ। ਤੇ ਇੱਕ ਚੀਜ਼ ਤੁਸੀਂ ਪਾਉਣੀ ਆ ਉਹਦੇ ਵਿੱਚ, ਜਿਹੜੇ ਹੁੰਦੇ ਆ ਗੁੜੇਲ ਦੇ ਪੱਤੇ, ਗੁੜੇਲ ਦਾ ਫੁੱਲ ਹੁੰਦੇ ਆ ਨਾ ਜਿਹੜੇ ਆਪਾਂ ਨੂੰ ਹੁੰਦੇ ਵਾਜਿਆਂ ਜਿਹੇ ਵਰਗੇ, ਆਪਾਂ ਤੁਹਾਨੂੰ ਇਦਾਂ ਹੀ ਸਮਝਾ ਦਿੰਨੇ ਹਨਾ, ਕਈ ਵਾਰ ਪਤਾ ਨਹੀਂ ਲੱਗਦਾ, ਵਾਜਿਆਂ ਜਿਹੇ ਵਾਲੇ ਫੁੱਲ ਹੁੰਦੇ ਆ। ਤੇ ਉਹਦਾ ਬੂਟਾ ਜਿਹੜਾ ਆਮ ਹੀ ਬਹੁਤ ਜ਼ਿਆਦਾ ਉਹ ਘਰਾਂ 'ਚ ਵੀ ਹੁੰਦਾ ਏ, ਜਾਂ ਆਪਾਂ ਕਿਤੇ ਪਾਰਕ ਦੇ ਵਿੱਚ ਦੇਖ ਲਈਏ, ਕਿਤੇ ਵੀ ਖੁੱਲ੍ਹੀ ਜਗ੍ਹਾ, ਬਹੁਤ ਜਗ੍ਹਾ ਤੇ ਉਹ ਬੂਟਾ ਮਿਲਦਾ ਆਪਾਂ ਨੂੰ। ਤੇ ਉਹਦੇ ਜਿਹੜੇ ਫੁੱਲ ਆ ਉਹ ਵੀ ਬਹੁਤ ਜ਼ਿਆਦਾ ਗੁਣਕਾਰੀ ਆ, ਤੇ ਜਿਹੜੇ ਪੱਤੇ ਆ ਉਹ ਉਸ ਤੋਂ ਵੀ ਵੱਧ ਆ। ਤੇ ਉਹ ਤੁਸੀਂ ਕੀ ਕਰਨਾ, ਉਹਦੇ ਓਨੇ ਕੁ ਪੱਤੇ ਉਹਦੇ ਲੈ ਲਿਓ, ਜਿੰਨੇ ਕੁ ਆਪਾਂ ਬੇਰੀ ਦੇ ਪਾਵਾਂਗੇ ਓਨੇ ਕੁ ਆਪਾਂ ਗੁੜੇਲ ਦੇ ਪੱਤੇ ਪਾ ਲਾਂਗੇ, ਠੀਕ ਹੈ। ਤੇ ਉਹਨਾਂ ਕੀ ਵਿੱਚ ਇੱਕੋ ਜਿਹੇ ਮਾਤਰਾ ਦੇ ਵਿੱਚ ਕਰਕੇ ਆਪਾਂ ਨੂੰ ਮਤਲਬ ਇੱਕ ਕੌਲੀ ਭਰ ਜਾਵੇ ਇੰਨਾ ਕੁ ਬਣਾ ਲਿਓ ਮਟੀਰੀਅਲ, ਜਿਵੇਂ ਆਪਾਂ ਕਹਿ ਦਿੰਨੇ ਹਨਾ, ਉਸ ਹਿਸਾਬ ਦੇ ਨਾਲ। ਤੇ ਉਹਨੂੰ ਤੁਸੀਂ ਮਿਕਸੀ ਦੇ ਵਿੱਚ ਪੀਸ ਲਿਓ, ਚੰਗੀ ਤਰ੍ਹਾਂ ਧੋ ਸਵਾਰ ਕੇ ਮਿਕਸੀ ਦੇ ਵਿੱਚ ਪੀਸ ਕੇ, ਤੇ ਫਿਰ ਤੁਸੀਂ ਕੀ ਕਰਨਾ, ਉਹਨੂੰ ਆਪਣੇ ਵਾਲਾਂ ਦੇ ਉੱਪਰ ਲਗਾਉਣਾ ਹੈ। ਤੇ ਆਪਣੇ ਵਾਲਾਂ ਦੇ ਉੱਪਰ ਤੁਸੀਂ ਇਦਾਂ ਹੀ ਕਰਕੇ ਇੱਥੋਂ ਇਦਾਂ ਚੰਗੀ ਤਰ੍ਹਾਂ ਜਿਵੇਂ ਆਪਾਂ ਤੇਲ ਝੱਸਦੇ ਹਾਂ, ਇਦਾਂ ਝੱਸਿਓ। ਤੇ ਤੁਸੀਂ ਸਿਰਫ ਹਫਤੇ ਵਿੱਚ ਦੀ ਦੋ ਵਾਰੀ ਲਗਾ ਲਿਓ। ਚਲੋ ਹੁਣ ਸਰਦੀ ਆ, ਇੱਕ ਵਾਰ ਲਗਾ ਸਕਦੇ ਹੋ, ਕਿਉਂਕਿ ਸਰਦੀਆਂ ਦੇ ਵਿੱਚ ਔਖਾ ਹੋ ਜਾਂਦਾ ਹਨਾ, ਆਪਾਂ ਨੂੰ ਇਹ ਹੁੰਦਾ ਕਿ ਸਿਰ ਧੋਣਾ ਵਾਰ-ਵਾਰ ਔਖਾ ਹੋ ਜਾਂਦਾ। ਤੇ ਜਿਨ੍ਹਾਂ ਨੂੰ ਕੋਈ ਨਹੀਂ ਪ੍ਰੋਬਲਮ, ਉਹ ਦੋ ਵਾਰੀ ਲਗਾ ਸਕਦੇ ਹੋ ਤੁਸੀਂ। ਬਹੁਤ ਜ਼ਿਆਦਾ ਜਲਦੀ ਨਾਲ ਤੁਹਾਡੇ ਇੰਨੀ ਤੇਜ਼ੀ ਦੇ ਨਾਲ ਤੁਹਾਡੇ ਵਾਲ ਵਧਣੇ ਸ਼ੁਰੂ ਹੋ ਜਾਣਗੇ ਨਾ ਕਿ ਤੁਸੀਂ ਹੈਰਾਨ ਮੰਨ ਜਾਓਗੇ ਕਿ ਇੰਨੀ ਜਲਦੀ ਕਿਸ ਕੋਈ ਦਵਾਈ ਖਾਣ ਨਾਲ ਵਾਲ ਨਹੀਂ ਵੱਧਦੇ, ਕੋਈ ਹੋਰ ਚੀਜ਼ ਨਾਲ ਨਹੀਂ ਵੱਧਦੇ ਇੰਨੀ ਛੇਤੀ, ਜਿੰਨੀ ਛੇਤੀ ਆ ਤਿੰਨ ਚੀਜ਼ਾਂ ਵਾਲ ਵਧਾ ਦਿੰਦੀਆਂ ਆਪਣੇ। ਤੇ ਜਿਹੜੀਆਂ ਬੱਚਿਆਂ ਨੂੰ ਵਾਲ ਲੰਬਿਆਂ ਦਾ ਸ਼ੌਂਕ ਆ ਜਾਂ ਮੇਰੀਆਂ ਭੈਣਾਂ ਨੂੰ ਲੰਬੇ ਵਾਲਾਂ ਦਾ ਸ਼ੌਂਕ ਆ, ਤੇ ਤੁਸੀਂ ਇਹ ਜ਼ਰੂਰ ਬਣਾ ਕੇ ਤੇ ਲਗਾਇਓ, ਠੀਕ ਹੈ। ਤੇ ਬਹੁਤ ਹੀ ਆਸਾਨੀ ਨਾਲ ਚੀਜ਼ਾਂ ਆਪਾਂ ਸਿੰਪਲ ਜਿਹੀਆਂ ਹੀ ਦੱਸੀਆਂ ਤੁਹਾਨੂੰ, ਆਰਾਮ ਨਾਲ ਮਿਲ ਜਾਣਗੀਆਂ, ਕੋਈ ਔਖੀਆਂ ਨਹੀਂ ਗੀਆਂ। ਤੇ ਜ਼ਰੂਰ ਬਣਾ ਕੇ ਤੇ ਲਗਾਇਓ ਤੁਸੀਂ। ਸਰਦੀ ਸਰਦੀ ਚਲੋ ਇਹ ਹੈ ਇੱਕ ਹਫਤੇ ਵਿੱਚ ਦੀ ਇੱਕ ਵਾਰੀ, ਨਹੀਂ ਹਫਤੇ ਵਿੱਚ ਦੀ ਦੋ ਵਾਰੀ ਜ਼ਰੂਰ ਲਗਾਇਓ, ਠੀਕ ਹੈ। ਤੇ ਬਾਕੀ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਵੀਡੀਓ ਵਧੀਆ ਲੱਗੀ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਅੱਗੇ ਸ਼ੇਅਰ ਕਰਿਆ ਕਰੋ ਜੀ ਵੱਧ ਤੋਂ ਵੱਧ। ਤੇ ਬਹੁਤ ਬਹੁਤ ਧੰਨਵਾਦ ਆ ਤੁਹਾਡਾ, ਤੁਸੀਂ ਇੰਨੀ ਸਪੋਰਟ ਕਰਦੇ ਹੋ ਹਨਾ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤੀਆਂ ਬਖਸ਼ੇ। ਤੇ ਠੀਕ ਹੈ ਜੀ, ਜ਼ਰੂਰ ਬਣਾ ਕੇ ਲਗਾਇਓ। ਧੰਨਵਾਦ।